NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। Department of Nephrology DMC&H ਵੱਲੋਂ PD Conclave 2025 – Learn from Experts ਵਿਸ਼ੇ ਤੇ ਇੱਕ CME ਦਾ ਆਯੋਜਨ ਕੀਤਾ ਗਿਆ, ਜਿਸ ਦਾ ਕੇਂਦਰ ਪੈਰੀਟੋਨੀਅਲ ਡਾਇਲਸਿਸ ਸੀ। ਇਹ ਅਕਾਦਮਿਕ ਕਾਰਜਕ੍ਰਮ ਡਾਕਟਰ ਵਿਕਾਸ ਮਕਰ, ਪ੍ਰੋਫੈਸਰ ਅਤੇ ਮੁਖੀ, ਡਿਪਾਰਟਮੈਂਟ ਆਫ ਨੈਫਰੋਲੋਜੀ DMC&H ਦੀ ਯੋਗ ਅਗਵਾਈ ਹੇਠ ਆਯੋਜਿਤ ਕੀਤਾ ਗਿਆ। ਇਸ ਦੀ ਸਫਲ ਤਾਲਮੇਲ doctor Simran Kaur, associate professor, doctor Tanish Dhir, assistant professor, senior ਰਿਹਾਇਸ਼ੀ ਡਾਕਟਰਾਂ ਅਤੇ ਨੈਫਰੋਲੋਜੀ ਵਿਭਾਗ ਦੇ ਨਰਸਿੰਗ ਸਟਾਫ ਵੱਲੋਂ ਕੀਤੀ ਗਈ। ਇਸ ਕਾਨਫਰੰਸ ਦਾ ਮਕਸਦ ਮੈਡੀਕਲ ਪੇਸ਼ੇਵਰਾਂ ਵਿੱਚ ਪੈਰੀਟੋਨੀਅਲ ਡਾਇਲਸਿਸ ਸੰਬੰਧੀ ਜਾਗਰੂਕਤਾ, ਗਿਆਨ ਅਤੇ ਪ੍ਰਯੋਗਾਤਮਕ ਸਮਝ ਨੂੰ ਵਧਾਉਣਾ ਸੀ। CME ਦਾ ਉਦਘਾਟਨ ਸ਼੍ਰੀ ਮੁਕੇਸ਼ ਵਰਮਾ, ਖਜ਼ਾਨਚੀ, DMC&H managing society ਵੱਲੋਂ doctor GS Wander, principal, DMC&H, doctor Sandeep Kaushal, dean academics ਅਤੇ ਡਾਕਟਰ ਪ੍ਰੀਤਪਾਲ ਸਿੰਘ, ਮੈਂਬਰ PMC ਦੀ ਹਾਜ਼ਰੀ ਵਿੱਚ ਕੀਤਾ ਗਿਆ। ਆਪਣੇ ਸੰਦੇਸ਼ ਵਿੱਚ ਸ਼੍ਰੀ ਵਿਪਨ ਗੁਪਤਾ, ਸਕੱਤਰ DMC&H managing society ਨੇ ਨੈਫਰੋਲੋਜੀ ਵਿਭਾਗ ਦੇ ਯਤਨਾਂ ਦੀ ਸ਼ਲਾਘਾ ਕੀਤੀ ਅਤੇ ਉੱਚ ਮਿਆਰੀ ਅਕੈਡਮਿਕ ਗਤੀਵਿਧੀਆਂ ਦੇ ਆਯੋਜਨ ਲਈ ਉਹਨਾਂ ਨੂੰ ਵਧਾਈ ਦਿੱਤੀ। ਉਹਨਾਂ ਨੇ ਕਿਹਾ ਕਿ PD Conclave 2025 ਵਰਗੀਆਂ CMEਆਂ ਡਾਕਟਰਾਂ ਨੂੰ ਨਵੇਂ ਅਤੇ ਵਿਕਸਿਤ ਇਲਾਜੀ ਤਰੀਕਿਆਂ ਨਾਲ ਅਪਡੇਟ ਰੱਖਣ ਵਿੱਚ ਕ੍ਰੋਨਿਕ ਕਿਡਨੀ ਡਿਸੀਜ਼ਸ ਦੇ ਇਲਾਜ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਹਨ। ਸ਼੍ਰੀ ਮੁਕੇਸ਼ ਵਰਮਾ ਨੇ ਨੈਫਰੋਲੋਜੀ ਵਿਭਾਗ ਨੂੰ ਇਸ CME ਦੇ ਸਫਲ ਆਯੋਜਨ ਲਈ ਵਧਾਈ ਦਿੱਤੀ। ਸਭਾ ਨੂੰ ਸੰਬੋਧਨ ਕਰਦਿਆਂ ਡਾਕਟਰ GS wander ਨੇ ਕਿਹਾ ਕਿ ਇਹ CME ਅਕੈਡਮਿਕ ਦ੍ਰਿਸ਼ਟੀ ਤੋਂ ਬਹੁਤ ਹੀ ਲਾਭਕਾਰੀ ਅਤੇ ਗਿਆਨਵਰਧਕ ਸਾਬਤ ਹੋਈ ਹੈ। ਉਹਨਾਂ ਨੇ ਦੱਸਿਆ ਕਿ ਪ੍ਰਸਿੱਧ ਨੈਫਰੋਲੋਜਿਸਟ ਵੱਲੋਂ ਦਿੱਤੀਆਂ ਲੈਕਚਰਾਂ ਅਤੇ ਵਿਚਾਰ ਵਟਾਂਦਰਿਆਂ ਨੇ ਨੌਜਵਾਨ ਡਾਕਟਰਾਂ ਤੇ ਪੋਸਟ ਗ੍ਰੈਜੂਏਟ ਵਿਦਿਆਰਥੀਆਂ ਤੇ ਡੂੰਘਾ ਪ੍ਰਭਾਵ ਛੱਡਿਆ ਹੈ। ਉਹਨਾਂ ਨੇ ਜ਼ੋਰ ਦਿੱਤਾ ਕਿ ਲਗਾਤਾਰ ਮੈਡੀਕਲ ਸਿੱਖਿਆ ਤੇਜ਼ੀ ਨਾਲ ਅੱਗੇ ਵਧ ਰਹੀ ਮੈਡੀਕਲ ਵਿਗਿਆਨ ਨਾਲ ਕਦਮ ਮਿਲਾਉਣ ਲਈ ਬਹੁਤ ਜ਼ਰੂਰੀ ਹੈ ਅਤੇ ਨਵੀਂ ਟੈਕਨੋਲੋਜੀ ਦੇ ਏਕੀਕਰਨ ਨਾਲ ਨਿਦਾਨ ਅਤੇ ਇਲਾਜ ਦੀ ਸਮਰੱਥਾ ਵਿੱਚ ਕਾਫੀ ਸੁਧਾਰ ਆਇਆ ਹੈ। ਇਸ ਕਾਨਫਰੰਸ ਦੇ ਦੌਰਾਨ ਦੇਸ਼ ਦੇ ਵੱਖ-ਵੱਖ ਹਸਪਤਾਲਾਂ ਤੋਂ ਆਏ ਵਿਸ਼ੇਸ਼ੱਗ ਗਿਆਨੀ ਨੈਫਰੋਲੋਜਿਸਟਾਂ ਵੱਲੋਂ ਪੈਰੀਟੋਨੀਅਲ ਡਾਇਲਸਿਸ ਦੇ ਵੱਖ-ਵੱਖ ਪਹਿਲੂਆਂ ਤੇ ਵਿਸਤ੍ਰਿਤ ਲੈਕਚਰ ਦਿੱਤੇ ਗਏ। ਇਹਨਾਂ ਵਿੱਚ ਇਸ ਦੇ ਫਾਇਦੇ, ਕਲੀਨਿਕਲ ਨਤੀਜੇ, ਮਰੀਜ਼ ਚੋਣ ਅਤੇ ਭਾਰਤੀ ਸੰਦਰਭ ਵਿੱਚ ਆਉਣ ਵਾਲੀਆਂ ਚੁਣੌਤੀਆਂ ਸ਼ਾਮਲ ਸਨ। ਇਲਾਜ ਦੀ ਲਾਗਤ ਘਟਾਉਣ ਲਈ ਰਣਨੀਤੀਆਂ ਤੇ ਵੀ ਖਾਸ ਜ਼ੋਰ ਦਿੱਤਾ ਗਿਆ, ਤਾਂ ਜੋ ਪੈਰੀਟੋਨੀਅਲ ਡਾਇਲਸਿਸ ਨੂੰ ਮਰੀਜ਼ਾਂ ਲਈ ਹੋਰ ਸਸਤਾ ਤੇ ਪਹੁੰਚਯੋਗ ਬਣਾਇਆ ਜਾ ਸਕੇ। CME ਦਾ ਸਮਾਪਨ ਇੱਕ ਜਾਣਕਾਰੀ ਭਰਪੂਰ ਪੈਨਲ ਚਰਚਾ ਨਾਲ ਹੋਇਆ, ਜਿਸ ਦੌਰਾਨ ਵਿਸ਼ੇਸ਼ੱਗਾਂ ਨੇ ਹਕੀਕਤੀ ਤਜਰਬੇ ਸਾਂਝੇ ਕੀਤੇ ਤੇ ਭਾਗੀਦਾਰਾਂ ਵੱਲੋਂ ਉਠਾਏ ਗਏ ਵਿਹਾਰਕ ਪ੍ਰਸ਼ਨਾਂ ਦੇ ਉੱਤਰ ਵੀ ਦਿੱਤੇ। ਇਸ ਸੈਸ਼ਨ ਨੇ ਭਾਗੀਦਾਰਾਂ ਨੂੰ ਸਿੱਧਾ ਮਾਹਿਰਾਂ ਨਾਲ ਸੰਵਾਦ ਕਰਨ ਦਾ ਮੌਕਾ ਪ੍ਰਦਾਨ ਕੀਤਾ। ਇਸ CME ਲਈ PMC ਵੱਲੋਂ 4 ਕ੍ਰੈਡਿਟ ਘੰਟਿਆਂ ਦੀ ਮਨਜ਼ੂਰੀ ਦਿੱਤੀ ਗਈ।